ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਇਸ ਟਾਈਮ ਬਠਿੰਡਾ ਲੋਕ ਸਭਾ ਦੀ ਸਭ ਤੋਂ ਜ਼ਿਆਦਾ ਹੋਟ ਸੀਟ ਬਣੀ ਹੋਈ ਜਿਹੜੀ ਹੈ, ਉਹ ਉਹਦੇ ਵਿੱਚ ਜਿੱਥੋਂ ਸਿਆਸਤਦਾਨਾਂ ਦੀ ਸਿਆਸਤ ਚੱਲਦੀ ਸੀ, ਤਾਂ ਪੰਜ ਵਾਰ ਰਹੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਦੇ ਵਿੱਚ ਹਾਂ, ਜਿੱਥੇ ਕਿ ਅਕਾਲੀ ਦਲ ਦੀ ਸਿਆਸਤ ਹੈ ਜਿਹੜੀ ਉਹ ਇੱਥੋਂ ਚੱਲਦੀ ਸੀ। ਤਮਾਮ ਦੀਆਂ ਤਸਵੀਰਾਂ ਨੇ, ਤਾਂ ਇਹ ਤਸਵੀਰਾਂ ਕੁਝ ਹੀ ਦੇਰ ਦੇ ਵਿੱਚ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹ ਪਹੁੰਚਣ ਵਾਲੇ, ਤੇ ਲੋਕਾਂ ਤੋਂ ਜਾਣਾਂ ਕਿਸ ਤਰ੍ਹਾਂ ਉਹਨਾਂ ਦੇ ਵਰਕਰਾਂ ਦੇ ਵਿੱਚ ਜੋਸ਼ ਹੈ ਤੇ ਕਿੰਨੇ ਕੁ ਸਮਰਥਨ ਦੇ ਵਿੱਚ ਜਿਹੜੇ ਵਰਕਰ ਆ ਉਤਰਨਗੇ।
ਹਾਂਜੀ
ਤਾਂ ਲਗਾਤਾਰ ਵਰਕਰਾਂ ਤੋਂ ਜਾਣਾਂਗੇ ਕਿਸ ਤਰ੍ਹਾਂ ਦਾ ਜੋਸ਼ ਹੈ ਜੀ ਵਰਕਰਾਂ ਦੇ ਵਿੱਚ।
ਹਾਂਜੀ ਹਾਂਜੀ ਗੱਡੀਆਂ ਸਾਈਡ ਤੇ ਕਰਾ ਦਿਓ ਬਾਈ। ਹਾਂਜੀ, ਜਿਹੜੇ ਬਾਈ ਗੱਡੀਆਂ 'ਚ ਬੈਠੇ ਬਾਹਰ ਆ ਜਾਓ, ਬਾਰਾਂ
ਤਮਾਮ ਕੀ ਦੇਖਦੇ ਹੋ ਮੁੱਖ ਮੰਤਰੀ ਪੰਜਾਬ ਆ ਰਹੇ?
ਤੂੰ ਗੱਲ ਗੱਲ ਕਰਾ ਦੇ ਮੈਂ ਤਾਂ।
ਮਿੰਟ ਆ ਜੀ, ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਸਰ ਅੱਗੇ ਲੈ ਜਾਓ ਜੀ ਹੁਣ ਜੀ, ਸੀਐਮ ਸਾਹਿਬ ਆ ਰਹੇ ਜੀ, ਗੱਡੀਆਂ ਅੱਗੇ ਲੈ ਜਾਓ।
ਜੋਸ਼ ਬਹੁਤ ਵਧੀਆ ਜੀ, ਬਹੁਤ ਵਧੀਆ, ਪੂਰਾ ਹੰਗਾਰਾ ਮਿਲ ਰਿਹਾ ਜੀ ਗੁਰਮੀਤ ਸਿੰਘ ਖੁੱਡੀਆਂ ਨੂੰ। ਵਧੀਆ ਜੋਸ਼ ਹੈ ਜੀ, ਹਰੇਕ ਬੰਦੇ 'ਚ ਜੋਸ਼ ਹੈ ਜੀ।
ਆ ਫੋਰਡ ਫੀਗੋ ਗੱਡੀ। ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ, ਅੱਗੇ ਕਰ ਲਓ ਬਾਈ।
ਤਾਂ ਬਿਲਕੁਲ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਉਹ ਆ ਰਹੇ ਨੇ।
ਹਾਂਜੀ ਬਾਈ, ਹਾਂ ਜਲਦੀ ਕਰ ਲਓ, ਮੈਂ ਮਾਈਕ ਸੈੱਟ ਕਰਾਉਣਾ।
ਤਮਾਮ ਇਹ ਜੋ ਗੱਲਾਂ ਨੇ ਤਾਂ ਉੱਥੋਂ ਵੀ ਜਾਣਦੇ ਹਾਂ ਲੋਕਾਂ ਕੋਲੋਂ, ਲੋਕਾਂ ਦਾ ਕੀ ਕਹਿਣਾ ਹੈ। ਤਮਾਮ ਤਸਵੀਰਾਂ ਦੇਖਦੇ ਹਾਂ। ਕਿਵੇਂ ਦੇਖਦੇ ਹੋ, ਲਗਾਤਾਰ ਮੁੱਖ ਮੰਤਰੀ ਪੰਜਾਬ ਆ ਰਹੇ ਨੇ, ਬਠਿੰਡਾ ਦੀ ਲੋਕ ਸੀਟ ਜਿਹੜੀ ਹੋਟ ਬਣੀ ਹੋਈ ਹੈ?
ਠੀਕ ਹੈ, ਬਹੁਤ ਵਧੀਆ ਰਿਸਪੌਂਸ ਹੈ, ਤੁਸੀਂ ਦੇਖ ਰਹੇ ਹੋ। ਬਹੁਤ ਗਰਮੀ ਹੈ, ਪੰਤਾਲੀ ਤੋਂ ਸੰਤਾਲੀ ਟੈਂਪਰੇਚਰ ਹੈ ਡਿਗਰੀ, ਤਾਂ ਵੀ ਲੋਕਾਂ 'ਚ ਬੜਾ ਉਤਸ਼ਾਹ ਹੈ, ਕਿਉਂਕਿ ਲੋਕ ਜਿਹੜੇ ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਰਹੇ ਆ, ਜਿਵੇਂ ਛੇ ਸੌ ਯੂਨਿਟ ਬਿਜਲੀ ਹੋ ਗਈ, ਸਿੱਖਿਆ ਦਾ ਮਨੈਰ ਲਾ ਲਓ, ਮੈਡੀਕਲ ਸਹੂਲਤਾਂ ਲਾ ਲਓ। ਪਹਿਲਾਂ ਵਾਲੇ ਲੀਡਰਾਂ ਨੂੰ ਗਲੀਆਂ ਨਾਲੀਆਂ ਤੱਕ ਸੀਮਿਤ ਨਹੀਂ ਰੱਖਿਆ। ਇੱਕ ਇੱਕ ਪਰਿਵਾਰ ਦੇ ਵਿੱਚ ਦੋ ਦੋ ਨੌਕਰੀਆਂ, ਪਿੰਡ ਦੇ ਵਿੱਚ ਦਸ ਦਸ ਨੌਕਰੀਆਂ ਬਗੈਰ ਪੈਸੇ ਤੋਂ ਮਿਲੀਆਂ, ਤੇ ਕਰਕੇ ਲੋਕਾਂ ਦਾ ਉਤਸ਼ਾਹ ਹੈ। ਬਾਕੀ ਬਠਿੰਡਾ ਸੀਟ ਤਾਂ ਪ੍ਰਮਾਤਮਾ ਦੀ ਬੜੀ ਮਿਹਰ ਹੈ ਖੁੱਡੀਆਂ ਪਰਿਵਾਰ ਤੇ। ਦਰਵੇਸ਼ ਸਿਆਸਤਦਾਨ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਸਾਹਿਬ, ਉਹਨਾਂ ਦੇ ਸਿਆਸਤ ਸੰਭਾਲੀ ਹੋਈ ਹੈ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨੇ। ਬਾਕੀ ਸਾਰੀ ਟੀਮ ਜਿੰਨੀ ਵੀ ਹੈ ਲੰਬੀ ਦੀ, ਅਸੀਂ ਤਾਂ ਇੱਕ ਗਰੁੱਪ ਗਿਣਦੇ ਹਾਂ, ਇੱਕ ਟੀਮ, ਇੱਕ ਪਰਿਵਾਰ ਗਿਣਦੇ ਹਾਂ ਆਪਦਾ। ਕਿਸੇ ਨੂੰ ਕੋਈ ਵਰਕਰ ਨਹੀਂ, ਸਾਰਾ ਪਰਿਵਾਰ ਹੈ ਖੁੱਡੀਆਂ ਸਾਹਿਬ ਦੇ ਨਾਲ ਆ, ਜਿਹੜਾ ਜਿੰਨਾ ਵੀ ਲੰਬੀ ਦਾ ਹਲਕਾ ਪੈਂਦਾ ਸਾਰਾ। ਬਹੁਤ ਵਧੀਆ ਰਿਸਪੌਂਸ ਆ, ਤੁਸੀਂ ਵੇਖ ਰਹੇ ਹੋ। ਬਾਕੀ।
ਬੋਹੜ ਨੂੰ ਐਤਕੀ ਢਾਊਗਾ ਗੁਰਮੀਤ ਸਿੰਘ, ਐਤਕੀ ਬਾਬੇ ਬੋਹੜ ਨੂੰ ਢਾਉਣਗੇ ਗੁਰਮੀਤ ਸਿੰਘ ਖੁੱਡੀਆਂ, ਵੱਡੀ ਲੀਡ ਨਾਲ ਜਿੱਤਣਗੇ। ਗੁਰਮੀਤ ਸਿੰਘ ਖੁੱਡੀਆਂ ਜਿੱਤਣਗੇ, ਜਿੱਤਣਗੇ।
ਬਹੁਤ ਵਧੀਆ ਰਿਸਪੌਂਸ ਹੈ ਜੀ। ਗੁਰਮੀਤ ਸਿੰਘ ਖੁੱਡੀਆਂ ਇੱਥੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਜੀ। ਪਹਿਲਾਂ ਵੀ ਬਹੁਤ ਵੱਡੀ ਲੀਡ ਨਾਲ ਜਿੱਤਿਆ ਜੀ। ਜਿਵੇਂ ਪਹਿਲਾਂ ਸੱਤ ਬਾਦਲਾਂ ਨੂੰ ਹਰਾਤਾ, ਹੁਣ ਫਿਰ ਐਤਕੀ ਬਾਦਲ ਪਰਿਵਾਰ ਨੂੰ ਇਹ ਬਹੁਤ ਵੱਡੀ ਹਾਰ ਦੇਣਗੇ। ਜਿੰਨੇ ਵੀ ਵਰਕਰ ਹੈ, ਜਿਨ੍ਹਾਂ ਦਾ ਉਤਸ਼ਾਹ ਦੇਖਦੇ ਆ ਜੀ, ਕੋਈ ਗਰਮੀ ਕੋਈ ਸਰਦੀ ਦਾ ਇਹਨਾਂ ਨੂੰ ਕੋਈ ਪਰਵਾਹ ਨਹੀਂ। ਸਵੇਰੇ ਇੱਥੇ ਦਸ ਵਜੇ ਦੇ ਆ ਕੇ ਖੜੇ ਹੋਏ ਆ। ਬਹੁਤ ਵਧੀਆ ਜੋ ਉਪਰਾਲਾ ਕੀਤਾ ਹੋਇਆ ਮਾਨ ਸਾਹਿਬ ਦਾ, ਬਹੁਤ ਗਰਮੀ ਸਰਗਰਮੀ ਦੇ ਨਾਲ ਇੱਥੇ ਸਵਾਗਤ ਕਰਨਗੇ ਜੀ। ਇੱਥੋਂ ਲੈ ਕੇ ਬਾਦਲ ਵਾਇਆ ਹੋ ਕੇ ਜੀ, ਬਾਦਲ ਵਾਇਆ ਤੋਂ ਅਸੀਂ ਲੰਬੀ ਵਾਇਆ ਜੀ ਮਲੋਟ, ਲਾਸਟ ਅਸੀਂ ਜਾ ਕੇ ਜੀ ਅਰਨੀ ਵਾਲਾ ਜਿਹੜਾ ਹੈਗਾ ਉੱਥੇ ਇਹਨੂੰ ਸਮਾਪਤ ਕਰਾਂਗੇ ਜੀ। ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਨ ਸਾਹਿਬ ਜਿੱਥੇ ਵੀ ਜਾਣਗੇ ਉਹਦੇ ਨਾਲ ਰਵਾਂਗੇ ਜੀ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਡੇ ਬਹੁਤ ਚੇਤੇ ਜਿਹੜੇ ਮੰਤਰੀ ਸਾਹਿਬ ਨੇ, ਸਾਡੀ ਬਹੁਤ ਅੱਛੀ ਤਰ੍ਹਾਂ ਦੀ ਇੱਥੋਂ ਦੇ ਲੋਕਾਂ ਦੀ ਗੱਲ ਸੁਣਦੇ ਆ ਜੀ। ਬਹੁਤ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਜਿੱਥੋਂ ਤੱਕ ਸਾਡੇ ਮੰਨਣਾ ਹੈ, ਮੈਨੂੰ ਲੱਗਦਾ ਜੀ ਅਸੀਂ ਇੱਥੋਂ ਕਮ ਸੇ ਕਮ ਇਹਨੂੰ ਬੜੀ ਤਕੜੀ ਲੀਡ ਦਵਾਵਾਂਗੇ। ਲੋਕਾਂ ਦਾ ਉਤਸ਼ਾਹ ਦੱਸ ਰਿਹਾ ਵੀ ਜਿਹੜੀ ਪਹਿਲਾਂ ਲੀਡ ਦਵਾਈ ਅਸੀਂ, ਜਿਹੜਾ ਪਹਿਲਾਂ ਇਹਨਾਂ ਨੂੰ ਜਿੱਤ ਪ੍ਰਾਪਤ ਕੀਤੀ ਆ, ਐਡੇ ਵੱਡੇ ਘਰਾਣੇ ਨੂੰ ਢਾਉਣਾ, ਤੁਹਾਨੂੰ ਕੋਈ ਇਹਨਾਂ ਨੇ ਪ੍ਰੋਫਿਟ ਨਹੀਂ ਬਣਾਇਆ, ਲੋਕਾਂ ਦੇ ਨਾਲ ਪਿਆਰ ਕਮਾਇਆ, ਲੋਕਾਂ ਦੇ ਨਾਲ ਨੇੜਤਾ ਬਣਾਈ ਹੈ। ਅੱਜ ਜਿੰਨੀ ਵਰਕਰਾਂ ਦੇ ਨਾਲ, ਵਰਕਰ ਨਹੀਂ ਸਮਝਦੇ, ਆਪਣਾ ਪਰਿਵਾਰ ਸਮਝ ਕੇ ਉਹਨਾਂ ਨੂੰ ਮਿਲਦੇ ਆ। ਇਹਨਾਂ ਦੇ ਗੁਰਮੀਤ ਸਿੰਘ ਖੁੱਡੀਆਂ ਦੇ ਬੇਟਾ ਜੀ ਹੈ, ਦੋਨੋਂ ਬੇਟੇ, ਉਹਨਾਂ ਨੇ ਵੀ ਬਹੁਤ ਵਧੀਆ ਲੋਕਾਂ ਦੇ ਨਾਲ ਵਿਚਰਦੇ ਆ। ਧੀਰਾ ਜੀ ਵੀ ਬਹੁਤ ਵਧੀਆ ਵਿਚਰਦੇ ਆ ਜੀ। ਜਦੋਂ ਆਈਦਾ ਜੀ ਕੰਮ ਕਹੀਦਾ ਜੀ, ਕੰਮ ਹੋ ਜਾਂਦਾ। ਲੋਕਾਂ ਨੂੰ ਕੰਮ ਚਾਹੀਦਾ ਜੀ, ਸਰਕਾਰ ਤੋਂ ਖੁਸ਼ ਆ ਲੋਕ। ਪਾਣੀ ਆਮ ਰਿਹਾ ਜੀ, ਨਹਿਰੀ ਪਾਣੀ ਆਮ ਰਿਹਾ, ਮੋਟਰਾਂ ਆਮ ਚੱਲਦੀਆਂ ਰਹੀਆਂ ਜੀ, ਲੋਕ ਬੰਦ ਉਹ ਆਪਣਾ ਤੇਲ ਬਾਲ ਕੇ ਪਹੁੰਚੇ ਆ। ਕੋਈ ਸਰਕਾਰ ਤੋਂ ਉਮੀਦ ਨਹੀਂ ਰੱਖਦੇ ਵੀ ਸਾਨੂੰ ਸਰਕਾਰ ਕੋਈ ਸਹੂਲਤ ਦੇਵੇਗੀ ਤਾਂ ਅਸੀਂ ਆਵਾਂਗੇ, ਕਿਉਂਕਿ ਲੋਕ ਸਰਕਾਰ ਦੇ ਕੰਮਾਂ ਤੋਂ ਹੀ ਬਹੁਤ ਖੁਸ਼ ਆ ਜੀ। ਲੋਕ ਇਸ ਕਰਕੇ ਆ ਰਹੇ ਆ ਜੀ, ਲੋਕਾਂ ਨੂੰ ਕੰਮ ਚਾਹੀਦੇ ਆ, ਕੰਮ ਸਰਕਾਰ ਕਰ ਰਹੀ ਹੈ, ਨੌਕਰੀਆਂ ਮਿਲ ਰਹੀਆਂ ਨੇ। ਪਹਿਲਾਂ ਹੁੰਦਾ ਕੀ ਸੀਗਾ, ਜਿਹਦੇ ਕੋਲੇ ਪੈਸਾ ਹੁੰਦਾ ਸੀਗਾ ਉਹ ਨੌਕਰੀ ਲੈ ਲੈਂਦਾ ਸੀਗਾ, ਜਿਹਨੂੰ ਨੌਕਰੀ ਯੋਗ ਹੁੰਦਾ ਸੀਗਾ ਉਹ ਰਹਿ ਜਾਂਦਾ ਸੀਗਾ। ਹੁਣ ਕੀ ਹੈ, ਜਿਹਦੇ ਕੋਲੇ ਐਜੂਕੇਸ਼ਨ ਹੈ ਉਹਨੂੰ ਹੀ ਨੌਕਰੀ ਮਿਲੂਗੀ, ਕੋਈ ਸਿਫਾਰਿਸ਼ ਨਹੀਂ ਚੱਲੂਗੀ, ਕੋਈ ਪੈਸਾ ਨਹੀਂ ਚੱਲੂਗਾ, ਨਾ ਹੀ ਚੱਲ ਰਿਹਾ।
ਬਿਲਕੁਲ ਕੋਈ ਪੈਸਾ ਨਹੀਂ ਚੱਲ ਰਿਹਾ। ਤਾਂ ਕਿਵੇਂ ਦੇਖਦੇ ਹੋ, ਭਗਵੰਤ ਮਾਨ ਇੱਥੇ ਆ ਰਹੇ ਨੇ, ਕੀ ਲੱਗਦਾ ਹੈ?
ਭਾਈ ਜੀ, ਬਹੁਤ ਵਧੀਆ, ਇਤਨਾ ਖੁਸ਼ੀ ਹੈ, ਇਤਨੀ ਖੁਸ਼ੀ ਹੈ, ਸਾਨੂੰ ਹਿੰਦੁਸਤਾਨ ਤੋਂ ਜ਼ਿਆਦਾ ਖੁਸ਼ੀ ਹੈ। ਭਗਵੰਤ ਮਾਨ ਇੱਥੇ ਆ ਰਿਹਾ, ਕੇਜਰੀਵਾਲ ਆ ਰਿਹਾ, ਠੀਕ ਹੈ ਜੀ। ਇਹਦੇ ਚ ਕੀ ਹੈ, ਜਿਤਨੇ ਬੰਦੇ ਗਰੀਬ ਆਦਮੀ ਦੇ ਮੁਲਾਜ਼ਮ ਲੱਗੇ ਆ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ ਤੋਂ ਲੱਗੇ ਜੀ। ਬਾਦਲ ਦੀ ਸਰਕਾਰ ਦੇ ਵਿੱਚ ਕਲਰਕ ਰੱਖਣਾ ਸੀ, ਦਸ ਦਸ ਲੱਖ ਰੁਪਏ ਲੈਂਦੇ ਸੀ ਜੀ, ਦਸ ਦਸ ਲੱਖ ਰੁਪਇਆ। ਮੇਰੀ ਪਚਵੰਜਾ ਸਾਲ ਦੀ ਉਮਰ ਹੋ ਗਈ, ਇੱਥੇ ਬਾਦਲਗੜ੍ਹ ਦਾ ਮੇਰਾ ਪਿੰਡ ਨਾਲ ਹੀ ਹੈ। ਅਸੀਂ ਕਹਿੰਦੇ ਹਾਂ ਜੇ ਭਗਵੰਤ ਮਾਨ ਸਰਕਾਰ ਆਈ ਹੈ, ਹਰੇਕ ਪਿੰਡ ਦੇ ਵਿੱਚ ਦਸ ਦਸ ਬੱਚੇ ਲੱਗੇ ਆ, ਵਿੱਚ ਲਿਖ ਕੇ ਲਿਖਾ ਲਓ, ਨਹੀਂ ਲੱਗੇ ਤਾਂ ਕੋਈ ਆਂਗਣਵਾੜੀ 'ਚ ਲੱਗਿਆ, ਕੋਈ ਪੰਜਾਬ ਪੁਲਿਸ 'ਚ ਲੱਗਿਆ, ਕੋਈ ਇੰਸਪੈਕਟਰ ਲੱਗ ਗਿਆ, ਕੋਈ ਜੱਜ ਲੱਗ ਗਿਆ, ਬਿਨਾਂ ਦੇ ਸਭ ਤੋਂ ਬਿਨਾਂ ਪੈਸੇ ਲੱਗੇ ਹੋਏ ਆ। ਇਹਨਾਂ ਦੇ ਸਰਕਾਰਾਂ ਦੇ ਵਿੱਚ ਕੋਈ ਗਰੀਬ ਬੰਦਾ ਨੌਕਰੀ ਨਹੀਂ ਕਰਦਾ ਜ਼ਿੰਦਗੀ ਭਰ। ਹੁਣ ਦੇਖੋ ਹਰੇਕ ਗਰੀਬ ਦਾ, ਮੇਰੀ ਗੁੜੀਆ ਲੱਗੀ ਹੈ ਖੁਦ, ਜੇ ਬਾਦਲ ਸਰਕਾਰ ਹੁੰਦੀ ਤਾਂ ਬਾਈ ਪੈਸੇ ਵੀਹ ਲੱਖ ਮੇਰੇ ਕੋਲ ਹੈ ਨਹੀਂ ਸੀਗਾ, ਮੇਰੀ ਗੁੜੀਆ ਫਰੀ ਲੱਗੀ ਆ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ ਲੱਗੀ ਆ। ਮੈਨੂੰ ਨਹੀਂ ਖੁਸ਼ੀ ਹੈ ਇਹ ਸਰਕਾਰ ਦੇ ਵਿੱਚੋਂ। ਇਹ ਸਰਕਾਰ ਪੰਜ ਸਾਲ ਹੋਰ ਆ ਗਈ ਨਾ, ਇਹ ਦੂਜੇ ਨਾਮ ਨਿਸ਼ਾਨ ਖਤਮ ਹੋ ਜਾਣਾ ਹੈ, ਦੋਨੇ ਪਾਰਟੀ ਨਾਮ ਨਿਸ਼ਾਨ ਖਤਮ ਹੋਏ ਕਹਿ ਦਿਓ ਤੁਸੀਂ।
ਵਿਰੋਧੀ ਧਿਰ ਕਹਿੰਦਾ ਹੈ ਦਿੱਲੀ ਵਾਲੀਆਂ ਪਾਰਟੀ।
ਨਹੀਂ ਨਹੀਂ ਨਹੀਂ, ਕੋਈ ਦਿੱਲੀ ਵਾਲੀ ਪਾਰਟੀ ਨਹੀਂ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਆਪ ਦਾ ਕੰਮ ਕਰ ਰਿਹਾ, ਭਗਵੰਤ ਮਾਨ ਪੰਜਾਬ ਵਿੱਚ ਆਪ ਦਾ ਕੰਮ ਕਰ ਰਿਹਾ, ਪਰ ਦੋਨਾਂ ਦੇ ਸੁਰ ਇੱਕੋ ਹੀ ਹੈ, ਦੋਨਾਂ ਦੇ ਸੁਰ ਇੱਕੋ ਹੀ ਸੁਰ ਨਾਲ ਚੱਲਣਗੇ, ਇੱਕੋ ਨੀਤ ਨਾਲ ਸਮਝਣਗੇ, ਗਰੀਬ ਹੋਵੇ ਅਮੀਰ ਇੱਕ ਹੀ ਰਾਹ ਜਾਊਗਾ।
ਬੀਜੇਪੀ ਕਿਉਂ ਚੱਲਦੀ ਹੈ? ਉਹ ਵੀ ਬਾਦਲ ਸਾਹਿਬ ਦਿੱਲੀ ਚਲਾਉਂਦੇ ਸੀਗੇ। ਬਹੁਤ ਵਧੀਆ ਬੰਦਾ ਜੀ, ਗਰੀਬ ਸਾਹਿਬ ਬੰਦਾ ਹੈਗਾ। ਅਸੀਂ ਤਾਂ ਇਹਨੂੰ ਇੰਨੀ ਲੀਡ ਨਾਲ ਜਿਤਾਵਾਂਗੇ, ਤੁਸੀਂ ਯਾਦ ਕਰਿਓ ਵਾਕਿਆ ਵੀ।
ਬਿਲਕੁਲ, ਇਹਨੂੰ ਇੰਨੀ ਲੀਡ ਨਾਲ ਜਿਤਾਵਾਂਗੇ। ਤਮਾਮ ਜਿਹੜੀਆਂ ਸੀਆਈਡੀ ਦੇ ਬਾਹਰ ਦੀਆਂ ਤਿੰਨ ਚਾਰ ਜ਼ਿਲ੍ਹਿਆਂ ਦੀਆਂ ਜਿਹੜੀਆਂ ਪੁਲਿਸ ਲਾਈ ਹੋਈ ਹੈ ਇੱਥੇ, ਤਾਂ ਲੋਕਾਂ ਕੋਲੋਂ ਹੋਰ ਵੀ ਜਾਣਾ ਕਿਸ ਤਰ੍ਹਾਂ ਦਾ ਰੁਝਾਨ ਜਿਹੜੀ ਹੈ। ਤਾਂ ਤਮਾਮ ਇੱਥੇ ਅ, ਸੈਨਾ ਖੜਾ ਹੈ, ਅ, ਇਹਦੇ ਕੋਲ ਜਾਣਾ ਕਿਸ ਤਰ੍ਹਾਂ ਦਾ ਮਾਹੌਲ ਹੈ। ਲਗਾਤਾਰ ਕਿਵੇਂ ਦੇਖਦੇ ਹੋ, ਭਗਵੰਤ ਮਾਨ ਜੀ ਇੱਥੇ ਪਹੁੰਚ ਰਹੇ ਨੇ, ਤਾਂ ਲਗਾਤਾਰ ਸਵੇਰ ਦੇ ਤੁਸੀਂ ਵੀ ਇੱਥੇ ਪ੍ਰਸ਼ਾਸਨ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਹੈ ਵਰਕਰਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਬੜਾ ਵਧੀਆ ਮਾਹੌਲ ਹੈ ਸੀਐਮ ਸਾਹਿਬ ਨੂੰ ਦੇਖਣ ਦੇ ਲਈ, ਕਿਉਂਕਿ ਜਿਹੜੇ ਸੀਐਮ ਸਾਹਿਬ ਅੱਜ ਬਾਦਲ ਪਿੰਡ ਦੇ ਵਿੱਚ ਪਹੁੰਚ ਰਹੇ ਆ, ਜਿਹੜਾ ਕਿ ਸਿਆਸੀ ਤੌਰ ਤੇ ਬਹੁਤ ਫੇਮਸ ਹੈ ਪੂਰੇ ਪੰਜਾਬ ਦੇ ਵਿੱਚ ਬਾਦਲ ਪਿੰਡ। ਉੱਥੇ ਅੱਜ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਸੀਐਮ ਸਾਹਿਬ ਪਹੁੰਚ ਰਹੇ ਆ ਵੱਡਾ ਇੱਕ ਰੋਡ ਸ਼ੋਅ ਕੱਢਣ ਲਈ। ਬਹੁਤ ਵਧੀਆ ਜਨੂਨ ਹੈ ਜਾਂ ਦਰਸ਼ਕਾਂ ਦੇ, ਸੌਰੀ, ਸਾਰੇ ਸਰੋਤੇ ਜਿਹੜੇ ਦੇਖਣ ਵਾਲੇ, ਸੁਣਨ ਵਾਲੇ, ਚਾਹੁਣ ਵਾਲੇ ਆ ਸੀਐਮ ਸਾਹਿਬ ਦੇ, ਉਹਨਾਂ 'ਚ ਬੜਾ ਉਤਸ਼ਾਹ ਹੈ। ਦੇਖੋ, ਟਾਈਮ ਜਿਹੜਾ ਹੋਇਆ ਪਿਆ ਢਾਈ ਵਜੇ ਪਿਆ ਦੁਪਹਿਰ ਦੇ, ਫੁੱਲ ਗਰਮੀ ਹੈ, ਹੁਣ ਜਿਹੜੇ ਆ ਹੀਟ ਹੋਏ ਪਏ ਆ, ਹਾਂ, ਹੱਥਾਂ 'ਚ ਫੁੱਲ ਆ, ਫੁੱਲ ਗਰਮੀ ਹੈ, ਹੁਣ ਹੀਟ ਹੋਏ ਪਏ ਆ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਖੜੇ ਆ ਸਾਰੇ। ਕੋਈ ਥੋੜਾ ਬਹੁਤ ਕਿਸੇ ਦੇ ਜਿੱਥੇ ਵੀ ਛਾਂ ਦਾ ਸਹਾਰਾ ਮਿਲਦਾ, ਛਾਂ ਦਾ ਸਹਾਰਾ ਲੈ ਰਹੇ ਆ, ਨਹੀਂ ਮਿਲਦਾ ਤਾਂ ਸ਼ਰੇਆਮ ਸਾਰੇ ਧੁੱਪ 'ਚ ਖੜੇ ਆ ਵਰਕਰ। ਪੂਰਾ ਉਤਸ਼ਾਹ ਹੈ, ਡਟ ਕੇ ਜਿਹੜਾ ਕਿ ਸਵਾਗਤ ਕੀਤਾ ਜਾਊਗਾ ਸੀਐਮ ਸਾਹਿਬ।
ਵਿਰੋਧੀ ਧਿਰ ਕਹਿੰਦੇ ਆ ਦਿੱਲੀ ਦੀਆਂ ਪਾਰਟੀਆਂ ਲੈ ਕੇ ਆਏ ਹੋ, ਦਿੱਲੀ ਦੀਆਂ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀ।
ਦਿੱਲੀ ਦੀਆਂ ਪਾਰਟੀਆਂ ਚੱਲਣ ਵਾਲੀਆਂ, ਇੱਕ ਗੱਲ ਦੱਸੋ ਮੈਨੂੰ, ਜਦੋਂ ਇੱਥੇ ਟਿਕਟ ਦਾ ਐਲਾਨ ਕਰਨਾ ਸੀ ਬਠਿੰਡੇ ਵਾਲੀ ਦਾ, ਦਿੱਲੀ ਵਾਲੀ ਜਿਹੜੀ ਪਾਰਟੀ ਹੈ, ਜਿਹਨੂੰ ਦਿੱਲੀ ਵਾਲੀ ਪਾਰਟੀ ਕਹਿੰਦੇ ਆ, ਸਭ ਤੋਂ ਪਹਿਲਾਂ ਜਿਹੜੀ ਟਿਕਟ ਦੀ ਅਨਾਉਂਸਮੈਂਟ ਕਿਹਨੇ ਕੀਤੀ ਬਠਿੰਡਾ ਸੀਟ ਤੋਂ? ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦੀ ਆਮ ਆਦਮੀ ਪਾਰਟੀ ਨੇ। ਜਿਹੜੀ ਇਹ ਆਪਦੇ ਆਪ ਨੂੰ ਇੱਥੋਂ ਲੋਕਲ ਬਾਦਲ ਪਿੰਡ ਤੋਂ ਚੱਲਦੀ ਪਾਰਟੀ ਹੈ, ਇਹਨਾਂ ਨੇ ਇੰਨਾ ਸਮਾਂ ਕਾਹਤੋਂ ਲਾਤਾ ਫਿਰ ਆਪਦਾ ਕੈਂਡੀਡੇਟ ਅਨਾਉਂਸ ਕਰਨ ਤੇ? ਸੋ ਇਹ ਗੱਲ ਨਹੀਂ ਹੁੰਦੀ, ਇਹ ਨਹੀਂ ਹੁੰਦੀ। ਜਿਹੜੀ ਪੰਜਾਬ ਦੀ ਇਕਾਈ ਹੁੰਦੀ ਆ, ਪੰਜਾਬ ਦੀ ਇਕਾਈ ਨੈਸ਼ਨਲ ਪਾਰਟੀ ਹੈ ਸਾਡੀ, ਪੰਜਾਬ ਦੀ ਇਕਾਈ ਸੀਐਮ ਸਾਹਿਬ ਦੇ ਅੰਡਰ ਚੱਲਦੀ, ਉਹ ਆਪਦੇ ਫੈਸਲੇ ਲੈਣ ਲਈ ਆਜ਼ਾਦ ਨੇ।
ਆਪਦੇ ਫੈਸਲੇ ਲੈਣ ਲਈ ਆਜ਼ਾਦ ਨੇ। ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਪਿੰਡਾਂ ਦੇ ਵਿੱਚੋਂ ਕਿੰਨੇ ਕੁ ਲੋਕ ਸਮਰਥਕ ਤੁਸੀਂ ਝੰਡੇ ਲੈ ਕੇ ਇੱਥੇ ਪਹੁੰਚੇ ਹੋ ਸੀਐਮ ਦਾ ਸਵਾਗਤ ਕਰਨ ਲਈ?
ਹਾਂਜੀ, ਲਗਾਤਾਰ ਸਾਰੇ ਪਿੰਡ ਪਿੰਡਾਂ ਚੋਂ ਹੀ ਬਹੁਤ ਹੀ ਅ, ਭਾਰੀ ਮਾਤਰਾ 'ਚ ਇੱਥੇ ਬ- ਲੋਕ ਆਏ ਹੈ ਤੇ ਕਿਸੇ ਨੇ ਕੋਈ ਬਿਨਾਂ ਗਰਮੀ ਦੀ ਪਰਵਾਹ ਕੀਤਿਆਂ ਹੀ ਲੋਕ ਇੱਥੇ ਕਿੰਨੇ ਉਤਸ਼ਾਹ ਨਾਲ ਢਾਈ ਵਜੇ ਵੀ ਇੱਥੇ ਖੜੇ ਹੈ। ਕਿਸੇ ਨੂੰ ਕੋਈ ਪਰਵਾਹ ਨਹੀਂ। ਇਹਨਾਂ ਦਾ ਲੋਕਾਂ 'ਚ ਉਤਸ਼ਾਹ ਹੀ ਇੰਨਾ ਹੈ ਵੀ ਖੁੱਡੀਆਂ ਸਾਹਿਬ ਇੰਨੇ ਇਮਾਨਦਾਰ ਬੰਦੇ ਆ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਸਾਰੇ ਬੰਦੇ ਪੂਰੇ ਉਤਸ਼ਾਹ ਨਾਲ ਤੇ ਸਾਥ ਦੇਣ ਲਈ ਤਿਆਰ ਹੈ ਤੇ ਪੂਰਾ ਲੀਡ ਨਾਲ ਹੀ ਜਿੱਤ ਪ੍ਰਾਪਤ ਕਰਨਗੇ ਖੁੱਡੀਆਂ ਸਾਹਿਬ।
ਬਿਲਕੁਲ, ਖੁੱਡੀਆਂ ਸਾਹਿਬ ਦੇ ਜਿੱਤ ਸਾਹਿਬ ਪ੍ਰਾਪਤ ਕਰਨਗੇ। ਤਾਂ ਤਮਾਮ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਕਿੰਨੇ ਕੁ ਬਹੁਮਤ ਨਾਲ?
ਆਪਣਾ ਲੱਖਾਂ ਦੇ ਵਿੱਚ ਜਾਊਗਾ, ਇੱਕ ਲੱਖ ਤੋਂ ਪਲੱਸ ਜਾਵਾਂਗੇ ਗਾਂਹ ਨੂੰ। ਬਹੁਤ ਵਧੀਆ, ਬ- ਮਹਾਰਾਜ ਕਿਰਪਾ ਕਰੂਗਾ ਜੀ। ਬਹੁਤ ਵਧੀਆ।
ਤਾਂ ਬਿਲਕੁਲ
ਲੋਕਾਂ ਦਾ ਪਿਆਰ ਵੇਖੋ, ਲੋਕਾਂ ਦਾ ਪਿਆਰ ਵੇਖੋ, ਇੰਨੀ ਗਰਮੀ ਦੇ ਵਿੱਚ ਜਿਹੜੀ ਸੰਗਤ ਖੜੀ ਹੈ, ਇਹ ਲੋਕਾਂ ਦਾ ਖੁੱਡੀਆਂ ਸਾਹਿਬ ਨਾਲ ਪਿਆਰ ਹੀ ਹੈ। ਗਰਮੀ ਦੀ ਪਰਵਾਹ ਨਹੀਂ ਕਰਦੇ ਲੋਕ। ਖੁੱਡੀਆਂ ਸਾਹਿਬ ਦਾ ਪਰਿਵਾਰ ਹੈ, ਉਹਨਾਂ ਦਾ ਜਿਹੜੀ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ ਨਾ, ਉਹਦਾ ਕਰਕੇ ਇੰਨਾ ਲੋਕ ਪਿਆਰ ਕਰਦੇ ਆ।
ਬਿਲਕੁਲ, ਇਮਾਨਦਾਰੀ ਜਿਹੜੀ ਮਿਸਾਲ ਹੈ ਉਹਦੇ ਕਰਕੇ
ਜਿੱਤ ਹੋਣੀ ਪੱਕੀ ਆ, ਐਲਾਨ ਬਾਕੀ ਹੈ ਜੀ। ਜਿੱਤ ਪੱਕੀ, ਹਾਂਜੀ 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 ਹਾਂਜੀ, ਜਿੱਤ ਪੱਕੀ ਜੀ।
ਜਿੱਤ ਹੋ ਗਈ, ਐਲਾਨ ਐਲਾਨ ਤਾਂ ਬਿਲਕੁਲ। ਸੁਮੀਤ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਵੀ ਤੁਹਾਡੀ ਤਾਂ ਫੈਮਿਲੀ ਰਿਲੇਸ਼ਨ ਵੀ ਨੇ, ਤਾਂ ਕੀ ਲੱਗਦਾ ਹੈ ਜਿੱਤ ਪੱਕੀ?
ਜਿੱਤਾਂਗੇ, ਜਿੱਤਾਂਗੇ, ਜਿੱਤ ਤਾਂ ਹੋ ਹੀ ਗਈ ਅੱਜ, ਕਲੀਅਰ ਹੋ ਗਿਆ ਅੱਜ।
ਆ ਤੁਸੀਂ ਬਾਦਲ ਪਿੰਡ ਦੇ ਵਿੱਚ ਵੇਖ ਲਓ ਜੀ, ਬਾਦਲ ਪਿੰਡ ਦੇ ਵਿੱਚ ਵੇਖੋ ਕੀ ਕਿੰਨਾ ਰਸ਼ ਹੈ ਜੀ।
ਅੱਜ ਕਲੀਅਰ ਬਾਦਲ ਚ ਕਲੀਅਰ ਹੋ ਗਿਆ ਅੱਜ, ਨਰੂਆਣੇ ਕਲੀਅਰ ਹੋ ਗਿਆ, ਹੁਣ ਬਾਦਲ ਵੀ ਕਲੀਅਰ ਹੋ ਗਿਆ।
ਇੰਨੀ ਗਰਮੀ ਦੇ ਬਾਵਜੂਦ ਬਹੁਤ
ਨਹੀਂ ਲੱਗਦਾ ਤਾਂ ਐਂ ਸੀ, ਪਹਿਲਾਂ ਤਾਂ ਕਹਿੰਦੇ ਬਾਦਲਾਂ ਨੂੰ, ਬਾਦਲ ਸਾਹਿਬ ਨੂੰ ਹਰਾਇਆ ਸੀ, ਹੁਣ ਬਾਦਲਾਂ ਨੇ ਗੜ੍ਹ ਵੀ ਢਾਤਾ।
ਬਸ ਖਤਮ ਕਰਤਾ ਅੱਜ, ਬਾਦਲ ਵਾਲੇ ਖਤਮ ਕਰ ਦੇਣੇ।
ਕਿਲਾ ਢਾ ਦੇਣਾ ਕਿਲਾ ਜੀ, ਕਿਲਾ ਫਤਿਹ ਕਰਤਾ ਇਹ ਬਾਦਲ ਵਾਲਾ। ਹਾਂ,
ਵਾਲਿਆਂ ਦਾ ਕਿਲਾ ਫਤਿਹ ਹੋ ਗਿਆ ਜੀ। ਜਿਹੜੇ ਤੁਹਾਨੂੰ ਕਹਿ ਰਹੇ ਨੇ ਵੀ ਇਹ ਦਿੱਲੀ ਤੋਂ ਟੀਮਾਂ ਆਈਆਂ ਹੋਈਆਂ, ਆਹ ਸਾਰੇ ਸਾਡੇ ਆਮ ਪਿੰਡਾਂ ਦੇ ਲੋਕ ਨੇ, ਇਹ ਕੋਈ ਬਾਹਰੋਂ ਨਹੀਂ ਆਏ। ਚੈੱਕ ਕਰ ਲਓ, ਬਾਦਲ ਵਾਲੇ ਸਾਰੇ ਬਾਈ ਫੇਸ ਜਾਣਦੇ ਆ। ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਇਹ ਕੋਈ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਪੰਜਾਹ ਸਾਲ ਦੇ ਬਜ਼ੁਰਗ ਤੱਕ ਨੂੰ ਜਾਣਦੇ ਆ ਵੀ ਕਿਹੜਾ ਬੰਦਾ ਕਿੱਥੋਂ ਆਉਂਦਾ ਆ। ਤੁਸੀਂ ਝਾਤੀ ਮਾਰ ਲਓ ਬਾਦਲ ਸਾਹਿਬ ਦੇ ਕਿਲੇ ਤੋਂ ਲੈ ਕੇ ਤੇ ਇੱਧਰ ਤੁਸੀਂ ਦੇਖ ਲਓ ਪਿੱਛੇ ਕਿਲੋਮੀਟਰ ਤੱਕ ਸਾਰਾ ਠਾਠਾ ਮਾਰਦਾ ਇਕੱਠ ਖੜਾ ਲੋਕਾਂ ਦਾ। ਠੀਕ ਹੈ, ਇਹ ਲੋਕ ਆਮ ਘਰਾਂ ਤੋਂ ਆਏ ਹੋਏ ਨੇ, ਇਹ ਕੋਈ ਪੇਡ ਨਹੀਂ ਹੈਗੇ, ਇਹ ਕੋਈ ਦਿਹਾੜੀਆਂ ਤੇ ਲਿਆਂਦੇ ਹੋਏ ਪੰਜ ਪੰਜ ਸੌ ਰੁਪਏ ਤੇ ਲਿਆਂਦੇ ਹੋਏ ਕੋਈ ਬੰਦਾ ਨਹੀਂ ਹੈ, ਸਾਰੇ ਆਪਣਾ ਕੰਮ ਛੱਡ ਕੇ ਆਏ ਹੈ। ਇਹ ਸਿਰਫ ਲੰਬੀ ਹਲਕੇ ਦੇ ਸਿਰਫ ਆਹੀ ਥੋੜੇ ਜਿਹੇ ਪਿੰਡਾਂ ਦਾ ਇਕੱਠ ਹੈਗਾ, ਬਾਕੀ ਇਕੱਠ ਤੁਹਾਨੂੰ ਮਲੋਟ ਦੇ ਵਿੱਚ ਦੇਖਣ ਨੂੰ ਮਿਲੂਗਾ, ਅਗਲਾ ਇਕੱਠ ਸਪਾਲਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਪਿੱਛੇ ਤੁਸੀਂ ਨਰੂਆਣੇ ਨੂੰ ਪਿੱਛੇ ਦੇਖ ਕੇ ਆਏ ਹੋ, ਉੱਥੇ ਜਿੱਤ ਫਾਈਨਲ ਹੋਈ ਹੈ, ਹੁਣ ਇੱਥੇ ਜਿੱਤ ਦਾ ਅਸੀਂ ਐਲਾਨ ਕਰ ਚੱਲੇ ਹਾਂ, ਅੱਗੇ ਮਲੋਟ ਦੇ ਵਿੱਚ ਕਰਨਾ ਤੇ ਅੱਗੇ ਜਿਹੜਾ ਆਪਣਾ ਆਲਮ ਵਾਲਾ ਪਿੰਡ ਹੈਗਾ ਉੱਥੇ ਬਹੁਤ ਵੱਡਾ ਇਕੱਠ ਹੋਣਾ। ਇਸੇ ਤਰ੍ਹਾਂ ਇਕੱਠ ਸਾਰਾ ਲਗਾਤਾਰ ਅਸੀਂ ਜਿੱਤ ਦੇ ਵੱਲ ਵਧ ਰਹੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਭਗਵੰਤ ਮਾਨ ਜੀ ਕਹਿੰਦੇ ਨੇ ਤੇਰਾਂ ਜ਼ੀਰੋ ਜਾਂ ਤੇਰਾਂ ਦੇ ਨਾਲ ਮੈਨੂੰ ਤੇਰਾਂ ਹੱਥ ਮੈਨੂੰ ਚਾਹੀਦੇ ਆ, ਤਾਂ ਵਿਰੋਧੀ ਧਿਰ ਉਸ ਤੇ ਵੀ ਟਿੱਪਣੀਆਂ ਕਰਦੇ।
ਕਰੀ ਜਾਣ ਜੀ, ਇਹਨਾਂ ਨੂੰ ਇੱਕ ਵੀ ਨਹੀਂ ਆਉਂਦੀ।
ਕਹਿੰਦੇ ਪਹਿਲਾਂ ਬਾਨਵੇਂ ਹੱਥ ਦਿੱਤੇ ਸੀ, ਹੁਣ ਤੇਰਾਂ ਹੱਥ ਕਾਹਦੇ ਲਈ?
ਬਿਲਕੁਲ ਬਿਲਕੁਲ ਚਾਹੀਦੇ ਜੀ ਤੇਰਾਂ। ਤਾਂ ਹੁਣ ਅਸੀਂ ਵਿਧਾਨ ਸਭਾ 'ਚ ਜਾ ਕੇ ਵੀ ਬੋਲਾਂਗੇ, ਸੈਂਟਰ 'ਚ ਜਾ ਕੇ ਵੀ ਸਾਡੀ ਆਵਾਜ਼ ਗੂੰਜੂਗੀ। ਪਹਿਲਾਂ ਅਸੀਂ ਪੰਜਾਬ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕੀਤੀ ਹੈ ਤੇ ਹੁਣ ਅਸੀਂ ਸੈਂਟਰ ਦੇ ਵਿੱਚ ਜਾ ਕੇ ਮੋਦੀ ਸਾਹਿਬ ਦੇ ਖਿਲਾਫ ਖੜਾਂਗੇ ਉੱਥੇ ਜਾ ਕੇ।
ਮੋਦੀ ਸਾਹਿਬ ਦੇ ਖਿਲਾਫ ਖੜਾਂਗੇ ਜਾ ਕੇ। ਤਾਂ ਤਮਾਮ ਤਸਵੀਰਾਂ ਨੇ, ਤਾਂ ਲਗਾਤਾਰ ਕੀ ਹੋਣਾ ਨਕਸ਼ਾ ਹੈ, ਤਾਂ ਉਹ ਚਾਰ ਤਰੀਕ ਦੇ ਇੱਕ ਤਰੀਕ ਦੀ ਜਾਓ ਵੋਟਾਂ ਤੋਂ ਬਾਅਦ ਚਾਰ ਨੂੰ ਜਿਹੜਾ ਰਿਜ਼ਲਟ ਆਉਣੇ, ਰਿਜ਼ਲਟਾਂ ਤੋਂ ਬਾਅਦ ਹੀ ਪਤਾ ਲੱਗੂਗਾ। ਬਣੇ ਰਹੋ Punjab Haryana live ਨਾਲ, ਧੰਨਵਾਦ।